ਇਹਦੇ ਤੇ ਵਿਚਾਰ ਕਰਨ ਬਾਰੇ ਤਾਂ ਆਪਾਂ ਨਾ ਸੋਚੀਏ। ਜ਼ੋਰ ਦਿਓ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ, ਉਹਦੇ ਤੇ ਜ਼ੋਰ ਦਿੱਤਾ ਜਾਏ। ਸ਼ਾਇਦ ਪੂਰੇ ਦੇਸ਼ ਦੇ ਵਿੱਚ ਸਾਡਾ ਮੈਸੇਜ ਆਵੇ। ਉਹ ਜਿਹੜੀ ਮੌਤ ਹੈ, ਮੌਤ ਤਾਂ ਤੈਅ ਹੈ। ਨਾ ਇਹਨੂੰ ਕੋਈ ਆਦਮੀ ਪਲ ਇੱਧਰ ਕਰ ਸਕਦਾ ਹੈ, ਨਾ ਇਹਨੂੰ ਕੋਈ ਪਲ ਇੱਧਰ ਕਰ ਸਕਦਾ ਹੈ। ਤੇ ਜਿਹੜੇ ਤਰੀਕੇ ਨਾਲ ਹੋਣੀ ਵੜਿੰਗ ਸਾਹਿਬ, ਉਹ ਵੀ ਤੈਅ ਹੈ। ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜਿਹੀ ਹੋਣੀ ਹੈ, ਕੋਈ ਪਤਾ ਨਹੀਂ ਕਿਸੇ ਨੂੰ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਕਿਸੇ ਦੂਸਰੇ ਦੇ ਹੱਥ 'ਚ ਹੈ, ਕਿਸੇ ਹੋਰ ਪਾਵਰ ਦੇ ਹੱਥ 'ਚ ਹੈ, ਉਹਦੀ ਚਿੰਤਾ ਕਿਸ ਗੱਲ ਦੀ ਹੈ? ਸੋ ਇਹ ਚਿੰਤਾ ਨਾ ਕਰੀਏ ਆਪਾਂ। ਆਪਾਂ ਇਹ ਚਿੰਤਾ ਕਰੀਏ ਕਿ ਸ਼ਾਇਦ ਹੁਣ ਆਪਾਂ ਇਹ ਐਡਾ ਵੱਡਾ ਉਪਰਾਲਾ ਕੀਤਾ ਹੈ, ਸ਼ਾਇਦ ਕਿਸਾਨਾਂ ਨੂੰ ਕੁਝ ਦਵਾ ਸਕੀਏ। ਇਸ ਕਰਕੇ
ਪਾਣੀ ਦੇ ਦੇ।
ਸਾਰੇ ਲਾਈਏ ਜ਼ੋਰ, ਸਾਰਿਆਂ ਦੀ ਤਾਕਤ ਲੱਗੇ।
ਠੀਕ ਹੈ।
ਤੁਹਾਨੂੰ ਸਾਹਿਬ ਤੁਸੀਂ
ਬਿਲਕੁਲ ਠੀਕ ਹੈ। ਵੱਡੀ ਗੱਲ ਹੈ।
ਤੁਹਾਡੀ ਇਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕਦੀ ਭੁੱਲ ਨਹੀਂ ਸਕਦੇ ਜੀ। ਤੁਸੀਂ ਸਾਡੀ ਕਿਸਾਨੀਅਤ ਬਚਾ ਰਹੇ ਹੋ, ਪੰਜਾਬ ਦਾ ਭਵਿੱਖ ਤੁਸੀਂ ਬਚਾ ਰਹੇ ਹੋ ਆਪਣੇ ਹੱਥਾਂ ਦੇ ਤਹਿਤ। ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਹਾਂ, ਤੁਹਾਨੂੰ ਪ੍ਰਮਾਤਮਾ ਲੰਬੀ ਉਮਰ ਬਖਸ਼ੇ।
ਕਿੱਥੇ ਪਿਆ ਪੁੱਤ ਗਲਾਸ ਦੀ? ਖਾਲੀ ਗਲਾਸ ਪਾਣੀ ਮੰਗ।
ਜਿਹੜਾ
ਅੱਛਾ, ਚਲੋ ਭਾਈ ਬਾਹਰ।
ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ
ਚਲੋ ਰਜਿੰਦਰ ਜੀ।
ਪਰ ਉਹ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ। ਜ਼ੀਰੋ ਆਵਰ ਦੇ ਵਿੱਚ
ਭੇਜ ਦਿਓ।
ਡਰਾਅ ਨਿਕਲਦਾ ਹੈ, ਪਰ ਅਸੀਂ ਪੂਰੇ ਬਾਹਰ ਕੀਤਾ ਸੀ ਪ੍ਰਦਰਸ਼ਨ। ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ ਇਹਦੇ ਗੱਲ
ਅਸੀਂ ਦੂਜੇ ਸਾਥੀ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ। ਧਿਆਨ ਰੱਖਿਓ ਆਪਣਾ, ਪਲੀਜ਼, ਸਿਹਤ ਦਾ ਧਿਆਨ ਰੱਖਿਓ।